ਇਹ ਇੱਕ ਕਦੂ ਆ ਇਸ ਕਦੂ ਦੇਖੋ ਕਿੰਨਾ ਲੰਮਾ ਇਸ ਸੇ ਵੀ ਲੰਮਾ ਦਾ ਇਸ ਕਾ ਵੀ ਲੰਮਾ ਪਰ ਹੋਰ ਜੀ ਮਾਤਾ ਜੀ ਜੈ ਮਾਤਾ ਕੀ ਜੈ ਮਾਤਾ ਕੀ ਜੈ ਮਾਤਾ ਕੀ ਲੋ ਜੀ ਲੱਗ ਰਿਹਾ ਤੜਕਾ ਹੰਗੰਗ ਪੜਕਾ ਕੀ ਕਰ ਰਹੇ ਆ ਅੱਜ ਥੋਨੇ ਗਾਇਸ ਆਪਣੇ ਕਾਰਡ ਛਪਕਾ ਗਏ ਭਾਈ ਕੱਬਿਆ ਕੇ ਦੇਖ ਸਕੋ ਘਟੋ ਘਟ ਗਾਇਸ ਆਪਣੇ ਛਪਾਇਆ ਆ 300 ਕਾਰਡ ਆ ਹਾਂ 300 ਕਾਰਡ ਛਪਾਇਆ ਪਰ ਮੈਂ ਪ੍ਰਿਆਦੂ ਆ ਫਿਰ ਮੈਂ ਨਾ ਇਹ ਕਲਿਆਣਾ ਹੀ ਆ ਪਰ ਮੈਂ ਆਦੀ ਆ ਤੇ ਮੈਂ ਦੋਨੋਂ ਮਾਂ ਬੇਟਾ ਬਾਦ ਮਨਾਇਆ ਉਹਰ ਮਨੇ ਸਾਰੇ ਸਮੰਦੇ ਲਏ ਸਾਰੇ ਚਾਰੇ ਕਰਦੇ ਇਹ ਹੈ ਮਾਰੇ ਘਰੇ ਕਦੂ ਹੈ ਇਸ ਕਦੂ ਦੇ ਕੋ ਕਿਤਨਾ ਲੰਮਾ ਹੈ ਇਸ ਤੋਂ ਵੀ ਲੰਮਾ ਦਾ ਇਸ ਕਦੂ ਨੰਬਰ ਕਰੋ ਇਹ ਦੇਖੋ ਬਰੇ ਪੂਰੀਆ ਬੜਾਈ ਇਸ ਬਾਰੇ ਆਰ ਮਨੇ ਪ੍ਰਸਾਦਨਾ ਇਹਨਾਂ ਕੰਤੀਲਾ ਸਿਨੇ ਨੂੰ ਬਾਖਾ ਦੇਵਾਂਗੇ ਔਰ ਗਵਾਤ ਮੁਖਟੇ ਕਨਾਂ ਮੇ ਸਭਨਾ ਤਰਨੂ ਲਿਖੀ ਆਜਾ ਨਵਰਾਤਰਾ ਕਵਾਸਤ ਦਿਨ ਸਾਰੇ ਦੇ ਲਿਆ ਉਨਰਾਂ ਨੂੰ ਦੇ ਦਿੱਤੇ ਇੱਥੇ ਆਨੂ ਮਨੇ ਚੜਾ ਦਈਏ ਉਹਨਾਂ ਤੇਰਾ ਪਾ ਇਹ ਤੇਰਾ ਇੱਕ ਚੀਜ਼ ਤੋਂ ਪਕੜਨੇ ਚੀ ਤਰੀਆ ਦੇ ਓਏ ਆ ਜਾ ਨਾ ਨਾਲੇ ਉਹ ਕਿਦਾਂ ਨਹੀਂ ਨਿਕਲਦਾ ਪੈਪ ਆ ਜਾ ਲੋ ਜੇ ਭਾਈ ਮਾ ਤੁਹਾਡੇ ਕੱਲ ਜੇਗਾ ਪ੍ਰਯਾਦ जय माता दी जय माता की भी जय माता की जय माता की जय जय कद्दू भी जय যেটা বাটলি করি লা পুরো যা কত দেই কই ਹਾਲੀਂਰ ਚੱਕ ਲੈ ਜੀ ਵਾਦਿਓ ਨੇ ਮਾਪੀ ਜੀਰੋ ਤੱਕ ਹਾਂਜੀ ਦੋਸਤੋ ਹੁਣ ਹੋ ਰਹੀ ਹੈ ਰੋਟੀਆਂ ਦੀ ਤਿਆਰੀ ਸਵੇਰ ਦੇ ਰੂਟੀਨ ਸਵੇਰ ਦੀ ਆਪਣੀ ਚੱਲ ਰਹੀ ਹੈ ਰੋਟੀ ਦੀ ਤਿਆਰੀ ਹੁਣ ਆਪਾਂ ਖਾਵਾਂਗੇ ਅੱਜ ਕੁਝ ਸਪੈਸ਼ਲ ਬਣਾ ਰਹੇ ਆਂ ਤੇ ਪੁੱਛਾਂਗੇ ਕੀ ਸਪੈਸ਼ਲ ਬਣਾ ਰਹੇ ਆਂ ਅੱਜ ਕੀ ਸਪੈਸ਼ਲ ਬਣਾ ਰਹੇ ਆਂ ਬਈ ਤੋਂ ਕਹਿੰਦੀ ਸਪੈਸ਼ਲ ਬਣਾ ਰਹੇ ਸਪੈਸ਼ਲ

ਘਾ ਘਾਬੀ ਮਾਰਾ ਚੱਲ ਰਹੀ ਹੈ ਪੂਰੀ ਵਿਆਹ ਦੀ ਤਿਆਰੀ ਆ ਜਾਵਾਂਗੇ ਮੈਂ ਕਾਰਡ ਚ ਬਣਾ ਤਿਆਰੀਆਂ ਤਿਆਰ ਹੋ ਗਏ ਨਾ ਨਾ ਜਾਣਾ ਨਾ ਰੋਟੀ ਰੋਟੀ ਘਾ ਕੇ ਤੇ ਲਵਾਂਗੇ ਅੰਦਰ ਪਰ ਭਾਈ ਜੀ ਜਾ ਰਹੇ ਹਾਂ ਲਈ ਤੁਸੀਂ ਅੱਜ ਬਾਅਦ ਜਾਣਾ ਔਰ ਮਿਸਤਰੀ ਬਾੜਾ ਕੰਮ ਹੈ ਇੱਕ ਦਿਨ ਨੂੰ ਨਾ ਲੈ ਬੜੀ ਮੁਸ਼ਕਲ ਹੈ ਇਮਾਮ ਫਰੀਓ ਇਮਾਮ 1 2 ਦਿਨ ਕਰਾ ਕੇ ਰਾਤ ਉਸ ਤੋਂ ਬਾਅਦ ਕਰਾਂਗੇ ਮੈਂ ਸਾਫ ਸਫਾਈਆਂ ਜੇ ਸਮਾਂ ਰਹੇ ਤਾਂ ਨਹੀਂ ਹੁੰਦਾ ਇਹ ਦਾਰਜੀ ਬਣ ਗਈ ਕਾਲ ਕੇ ਆਲੂ ਉਹ ਦੇਖੀ ਹਾਂ ਆਲੂ ਤਾਂ दिखੂ ਨਹੀਂ ਰਹੇਗੇ ਲਾ ਦੇ ਮੋੜੇ ਮੋੜੇ ਜੇ ਕੱਟਨੇ ਤਾਂ ਨਹੀਂ ਆਲੂ ਮੋਟੀ ਕੱਟੇ ਜੀ ਕੀ ਕਰ ਰਹੇ ਆ ਅੱਜ ਥਾਨੇ ਗਾਇਸ ਆਪਣੇ ਕਾਰਡ ਛਪਕਾ ਗਏ ਮਾਈ ਕੱ ਲਿਆ ਗਏ ਦੇਖ ਸਕੋ ਆ

ਕਮਲੋ ਕੇ ਵਹਾਂ ਗਏ ਗਏ ਸਾਰੇ ਯਾਰ ਵੀ ਗਾਇਸ ਸਟਾਈ ਕਰਾ ਵੀ ਵਿਆਹ ਆ ਜਿਸ ਕਾ ਵਿਆਹ ਕਰਿਆ ਜਾਵਾ ਮੰਨੇ ਤੇ ਉਹਦੀਆ ਡੇਟ ਬਤਾ ਦੇ ਕਹਦੇ ਆ ਬਈ ਵਿਆਹ ਨਹੀਂ ਨਾ ਕੰਮ ਨਹੀਂ ਕਰਾਣਾ ਸੀ ਯਾ ਦੇਖੋ ਮੇਰੇ ਭਾਈ ਮੜ ਕੇ ਲੱਗੇ ਨਾ ਕੰਮ ਕਰਾ ਰਹੇ ਹਰੇਕ ਕੰਮ ਮੈ ਮੇਰੀ ਹੱਤਰਾ ਕਰਾਉਂਦਾ ਆਂ ਘਾੜ ਫਾ ਰਹੇ ਨਹੀਂ ਆ ਪ੍ਰਿਆਤ ਮਾਰਾ ਪੁੱਲਾ ਕਮਰਾ ਮਾਵਾ ਖੇਲ ਰੇ ਮੇ ਤੁੱਪੇ ਲਵੇ ਕਾ ਛੈਂਕਾ ਮਾਰਦਾ ਤੁਮਾ ਕੰਮ ਬੇਸਤੀ ਸਮਾਨ ਨਾ ਮਾਨਾ ਹੋਰ ਅੱਜ ਇਹ ਤੜਕੇ ਕੇ ਜਾ ਰਹੇ ਤੇ ਕੈਂਪ ਜਗ੍ਹਾ ਇਥੇ ਦਾ 10 ਵਜੇ 10 ਵਜੇ ਗਏ ਆਏ ਐ 11 ਵਜੇ 11 ਵਜੇ ਦੇਖੋ ਪਤਾ ਨਹੀਂ ਕਿੱਕੇ ਤੋਂ ਆ ਖਰੀਦ ਕੇ ਆਏ ਕਿੱਕੇ ਨਹੀਂ ਖਰੀਦ ਕੇ ਆਏ 12 ਤੋਂ ਪਟਿਆਲਾ ਖਰੀਦ ਲਈ ਆ ਉਹ ਦੇਖੋ ਢੇਰ ਢੇਰ ਪਟੇਰ ਲੱਗਿਆ ਹੋਇਆ ਢੇਰ ਲੱਗਿਆ ਹੋਇਆ ਕੰਮ ਲੱਗੇ ਹੋਏ ਆ ਵਿਆਹ ਦੇ ਕਾਰ ਦੇਖੋ ਪਰਫਾਪ ਦੇ ਵਿੱਚ ਫਾਰੇ ਮੈਂ ਸੱਚੀ ਇਸ ਘੜੀ ਦਾ ਬਹੁਤ ਜ਼ਿਆਦਾ ਇੰਤਜ਼ਾਰ ਹੋ ਰਿਹਾ ਥਾ ਕਦ ਮਾਰਾ ਕਾਰਣਾ ਛਪਕਾ ਕਦ ਮਾਰਾ ਵਿਆਹ ਆਇਆ ਕਦ ਨਹੀਂ ਮੈਨੂੰ ਬਹੁਤ ਮਰਵਾਹੀ ਕਾ ਵਿਆਹ ਬਹੁਤ ਜ਼ਿਆਦਾ ਚਾਹ ਜੈਸਾ ਮੈਨਾਂ ਕਹਿ ਰਿਹਾ ਥਾ ਮਹਮਦ ਦਾ ਸੁਣ ਤੋਂ ਬਦ ਬੁੱਕੀ ਘੜੀ ਘੜੀ 5-5 ਮਿੰਟ ਤੋਂ ਬਾਅਦ ਇਹ ਮੈਂ ਬਤਨੂਗੀ ਆ ਟਾਈਮ ਮੈਂ ਆਪਣਾ ਬਤਾ ਦਉ ਟਾਈਮ 8:10 ਹੋ ਗਏ ਇਹ ਤੱਕ ਮੈਂ ਇਤਨੇ ਵਾਰੀ ਕੰਮ ਕਰ ਰਹੇ ਹਾਂ ਅਰ ਅੱਜ ਮੈਨੂੰ ਇਤਨਾ ਕੰਮ ਕਰਾਇਆ ਇਤਨਾ ਪਰ ਮੇਰੇ ਕੰਮ ਕਿਸੇ ਨੇ ਦੇਖਿਆ ਨਹੀਂ ਭਾਈ ਅਜਾ ਮਨਾ ਸਾਰਾ ਸਟੋਰ ਸਪਾਈ ਕਰ ਦੋ 12 ਆੜਾ ਬੈੱਡ ਦੇ ਸਾਰੇ ਸਪਾਈ ਕਰੇ ਬੈੱਡ ਬਾਹਰ ਕੱਢ ਦਿਆ ਸਾਰੇ ਬਰਡੇ ਵੇਚ ਦिए ਭਰਾਣੇ ਇਹਦੇ ਵੀ ਮੁੰਦੇ ਦੇ ਵੇਚੀ ਦੇਖੋ ਗਾਇਸ ਕਿੰਨੇ ਕਾਰਡ ਘਟੋ ਘਟ ਇੱਕ ਰਹਿ ਗਿਆ ਤਬਰ ਕਟੋ ਘਟ ਗਾਇਸ ਆਪਾਂ ਨੇ ਸਪਾਇਆ 300 ਕਾਰਡ ਆ हां 361 छप आया हां 361 छप आया भाई मारे रिश्तेदारी डबल है और मारी तो डबल डबल है इकडे पंजाब में यू लोग गप्पू की छोरियां पता नहीं के के बुला मारा तो रहना मैं इतने बुलांदा भी नहीं मारा तो बुलावा में मेल मेल पर ये कातर बगरवा जाए ही मैं देखूंगी इसके रिश्तेदार 3 साल बाद मारा 3 सालों के मेरा ब्याह है ही मरवाई का ब्याह एक दिन में रिश्तेदार है हमें मुश्किल है ये भी क्या तो है मेरे भी एक बार तो करके दे ਇਹ ਦਬਲ ਰਿਸ਼ਤੇਦਾਰ ਹੋਗੇ ਨਾ ਤੇਰੇ ਤੇ ਵੀ ਆਈਆਂ ਤੇਰੇ ਮਾਸੀਆਂ ਆਈਆਂ ਤੇਰੀਆਂ ਭੈਣਾਂ ਆਈਆਂ ਸਹੀ ਬੱਸ ਹਾਂ ਰਿਸ਼ਤੇਦਾਰ ਵੱਧ ਗਏ ਨਾ ਤਾਂ ਕਰ ਕਰ ਪਰ ਕਾਰਡ ਵੀ ਵੱਧ ਗਏ ਫਿਰ ਦੋਸਤੋ ਨਾਲ ਇੱਕ ਹੋਰ ਚੀਜ਼ ਦਿਖਾਣਾ ਮੈਂ ਤੁਹਾਨੂੰ ਦੇਖੋ ਹੁਣ ਤੁਹਾਨੂੰ ਪਤਾ ਹੀ ਆ ਸੁੰਨੇ ਮੱਛਰ ਹੋ ਰਿਆਂ ਮੱਛਰੇ ਮੱਛਰ ਮੱਛਰੇ ਮੱਛਰ ਆਪਣਾ ਇੱਕ ਜੰਤਰ ਲਾਇਆ ਉਹ ਦੇਖੋ ਲਫਾਫੇ ਦੇ ਉੱਪਰ ਲਫਾਫਾ ਪਾਇਆ ਆਪਣੇ ਬੱਲਬ ਦੇ ਉੱਪਰ ਹੁਣ ਇੱਕ ਵੀ ਮੱਛਰ ਨਹੀਂ ਹੈਗਾ ਐਨਾ ਘੈਂਟ ਤਰੀਕਾ ਦੇਖੋ ਤਾਂ ਤੁਸੀਂ ਵੀ ਬੱਲਬ ਦੇ ਉੱਪਰ ਪੀਲਾ ਲਫਾਫਾ ਪਾ ਦਿਓ ਤਾਂ ਤੁਹਾਡੇ ਵੀ ਘਰੇ ਮੱਛਰ ਨਹੀਂ ਆਏਗਾ ਕਿਉਂਕਿ ਇੱਧਰ ਮੇਰੇ ਘਰੇ ਤਾਂ ਮੱਛਰ ਕੋਈ ਨਹੀਂ ਲਫਾਫਾ ਕੋਈ ਚੱਕਰ ਨਹੀਂ ਲਫਾਫਾ ਹੋਣਾ ਚਾਹੀਏ ਬਸ ਲਫਾਫਾ ਗੇਲਾ ਨਾ ਲਫਾਫਾ ਅਗੇ ਲੈ ਲਟੂ ਢੱਕ ਦਿਓ ਬੱਲਬ ਢੱਕ ਦਿਓ ਆਰ ਸਾਰੇ ਮੱਛਰ ਬਾਹਰ ਲਾਟੂ ਕੇ ਡੰਡਾ ਲੈ ਕੇ ਡੰਡਾ ਲੈ ਕੇ ਡੰਡਾ ਮਨ ਫਾਫਾ ਪਾਕ ਆਰ ਫੇ ਟੇਕ ਦਿਓ ਮੇਰੇ ਗੱਲ ਮੇਰਾ ਨਾਲ ਤੇਰੇ ਦੇਸੀ ਤਰੀਕਾ ਸਮਾਈਓ ਹਾਂ ਲਾ ਟੁੱਟਕ ਦਿਓ ਹਾਂ ਹੋ ਬੰਦਾ ਲਾ ਵਾਹ ਗਿਆ ਲਾ ਹੋ ਰਹੀ ਹੈ ਗਿਣਤੀ ਕਾਟਾਂ ਦੀ ਕਾਟ ਦੀ ਗਿਣਤੀ ਹੋ ਰਹੀ ਆ ਬਾਈ ਲੋ ਜੀ ਇੱਥੇ ਆਪਾਂ ਲੈਣਾ ਹੈ ਸੂਟ ਸਹਿਗਾ ਪ੍ਰੀਤ ਨਾ ਉਹ ਨਹੀਂ ਦਿੱਤਾ ਗੋਲ ਫਾਇਨਲ ਤੋਂ ਆਵਾਜ਼ ਗੋਲ ਕਰ ਮਲਾ ਦੇ ਪੈ ਮਾ ਹਟਾ ਲਓ ਇਹ ਜਿਹੜੇ ਦੇਖੀ ਆਈ ਇਹ ਜਿਹੜੇ ਦੇ ਕੋਲ ਬੋਟ ਪਾਰ ਤੇ ਫੋਟੋ ਲੰਘੋ ਉਹ ਫੁਲਕਾਰੀ ਦੇ ਵੱਡੇ ਆਗੇ ਨਾਲ ਅੱਛਾ ਸੂਰ ਦਿਖਾਇਆ ਵਿੱਚ ਅਰੇ 1500 ਮੈਂ ਹਰ ਤਾਂ ਪਿਓ ਯਾਰ ਗਾ ਇਹ ਥੋੜਾ ਹੈਵੀ ਆਏਗੀ ਦੂਰ ਨੰਬਰ 1 ਦਾ ਭੰਡਰ ਦੇ ਥੰਦਾ ਆਏ ਜੀ ਵੀ ਕਰਾ ਲਾ ਪਿਓ ਰਲਾ ਕਰ ਮਲਾ ਦੋ ਇਹ ਕੀ ਲੈਣਾ ਹੈ ਦੋ ਦਿਨੇ ਦੇਖੋ ਸੱਪ ਕਰੀਏ ਇਹ ਕਰ ਰਿਹਾ ਹੈ ਨਹੀਂ ਇਹ ਤਾਂ ਬਸ ਕਰ ਲੈ ਪਿਓ ਕਰ ਲੈ ਪਿਓ ਕਰ ਲੈ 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 É. Oi.